ਮੈਂ ਤਾਂ ਹੈ ਸਰ ਕੀ ਨਾਮ ਤੁਹਾਡਾ ਮੈਂ ਅਵਤਾਰ ਸਿੰਘ ਸਹੋਤਾ ਕੀ ਕਹਿਣਾ ਚਾਹੁੰਦੇ ਆ ਅੱਜ ਪ੍ਰੈਸ ਕਾਨਫਰੰਸ ਲਈ ਜਨਰਲ ਸਕੱਤਰ ਸਿਆਸੀ ਵਿੰਗ ਆਲ ਇੰਡੀਆ ਮਜਬੀ ਸਿੱਖ ਵੈਲਫਰ ਐਸੋਸੀਏਸ਼ਨ ਰਜਿਸਟਰਡ ਆਧਸੀ ਕੋੜਕਪੂਰਾ ਵਿੱਚ ਸਾਡੀ ਸਾਰੀ ਆਲ ਇੰਡੀਆ ਮਜਬੀ ਸਿੱਖ ਵੈਲਫਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸਰਦਾਰ ਸਿਖਮੰਦਰ ਸਿੰਘ ਗੱਜਨਵਾਲਾ ਜੀ ਸਰਦਾਰਜੀਤ ਸਵਨ ਸਿੰਘ ਜੀਤਵਾਲ ਜੀ ਸਿਆਸੀ ਵਿੰਗ ਦੇ ਸਾਡੇ ਚੇਅਰਮੈਨ ਨੇ ਸਰਦਾਰ ਅਮਰੀਕ ਸਿੰਘ ਜੀ ਸਲਾਹਕਾਰ ਸਰਦਾਰ ਸੁਖਦੇਵ ਸਿੰਘ ਜੀ ਰਜਿੰਦਰ ਸਿੰਘ ਰਿਆੜ ਜੀ ਸੁਨਦਰ ਸਿੰਘ ਸਿਰਸਾ ਜੀ ਗੰਦਰ ਸਾਹਿਬ ਸਰਦਾਰ ਮਨਵੀਰ ਸਿੰਘ ਗੱਲ ਸਾਹਿਬ ਅੱਜ ਸਾਡੀ ਇਹ ਜਥੇਬੰਦੀ ਇੱਕ ਅਹਿਮ ਮੁੱਦੇ ਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹਾਂ ਤੁਸੀਂ ਛੋਟੇ ਜਿਹੇ ਸੱਦੇ ਤੇ ਸਾਰੇ ਪੱਤਰਕਾਰ ਇੱਥੇ ਪਹੁੰਚੇ ਹੋ ਦੇਖੋ ਭਾਰਤ ਸਰਕਾਰ ਨੇ ਜੋ ਸਾਰੇ ਭਾਰਤ ਵਿੱਚ ਮਨਰੇਗਾ ਸਕੀਮ ਚੱਲ ਰਹੀ ਸੀ ਜਿਹਦੇ ਨਾਲ ਕਿ ਪਿੰਡਾਂ ਦੇ ਉਹ ਲੋਕ ਜਿਨ੍ਹਾਂ ਨੂੰ ਕੋਈ ਰਜਗਾਰ ਨਹੀਂ ਮਿਲਦਾ ਸੀ ਤਾਂ ਉਹ ਆਪਣਾ ਜੀਵਨ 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 ਕੱਢਣ ਵਾਸਤੇ ਉਹਨਾਂ ਨੂੰ 100 ਦਿਨ ਦਾ ਲਜਕਾਰ ਦਿੱਤਾ ਜਾਂਦਾ ਸੀ ਭਾਵੇਂ ਕਿ ਪੂਰਾ 100 ਦਿਨ ਮਿਲਦਾ ਵੀ ਨਹੀਂ ਸੀ ਇਹ ਸਕੀਮ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਹੁੰਦੇ ਸੀ ਤਾਂ ਉਸ ਸਮੇਂ ਉਹਨਾਂ ਨੇ ਇਹ ਗਰੀਬ ਲੋਕਾਂ ਲਈ ਇੱਕ ਮਨਰੇਗਾ ਸਕੀਮ ਲਿਆਂਦੀ ਸੀ ਮਹਾਤਮਾ ਗਾਂਧੀ ਜੀ ਜੋ ਕਿ ਰਾਸ਼ਟਰ ਪਿਤਾ ਨੇ ਉਹਨਾਂ ਦੇ ਨਾਤੇ ਇਹ ਸਕੀਮ ਲੈਂਦੀ ਸੀ ਅਸੀਂ ਅੱਜ ਇਹ ਮਹਿਸੂਸ ਕਰਦੇ ਹਾਂ ਕਿ ਇਹ ਨਥੁਰਾਮ ਗੋੜਸੇ ਦੀ ਔਲਾਦ ਆ ਜਿਹੜੀ ਕੇਂਦਰ ਸਰਕਾਰ ਹੈ ਜਿਨ੍ਹਾਂ ਨੇ ਮਹਾਤਮਾ ਗਾਂਧੀ ਨੂੰ ਹੀ ਬਖਸ਼ਿਆ ਅੱਜ ਭਾਰਤ ਦੇ ਸਾਰੇ ਸੂਬਿਆਂ ਦੇ ਉਹ ਗਰੀਬ ਲੋਕਾਂ ਦੇ ਚੁੱਲ੍ਹੇ ਬੁਝਾਏ ਐ ਉਹਨਾਂ ਗਰੀਬ ਲੋਕਾਂ ਦੇ ਜਿਨ੍ਹਾਂ ਲਈ ਇੰਡੀਅਨ ਨੈਸ਼ਨਲ ਕਾਂਗਰਸ ਹਮੇਸ਼ਾ ਵਿਕਾਸ ਦੀ ਗੱਲ ਕਰਦੀ ਸੀ ਅੱਜ ਇਹ ਨਰਿੰਦਰ ਮੋਦੀ ਦੀ ਸਰਕਾਰ ਇਹਨੂੰ ਪ੍ਰਾਈਮ ਮਿਨਿਸਟਰ ਕਹਿਣ ਨੂੰ ਜੀ ਨਹੀਂ ਕਰਦਾ ਮੈਂ ਤਾਂ ਇਹਨੂੰ ਕ੍ਰਾਈਮ ਮਿਨਿਸਟਰ ਕਹਾਂਗਾ ਕਿਉਂਕਿ ਐਸਾ ਕ੍ਰਾਈਮ ਮਿਨਿਸਟਰ ਹੈ ਇਹ ਜਿਨੇ ਜੋ ਕੇ ਕਾਰਪੋਰੇਟ ਘਰਾਣਿਆਂ ਦਾ ਕੱਠ ਪੁਤਲੀ ਬਣਿਆ ਹੋਇਆ ਹੈ ਕਾਰਪੋਰੇਟ ਘਰਾਣੇ ਵੀ ਉਹ ਘਰਾਣੇ ਜਿਨ੍ਹਾਂ ਨੂੰ ਕਿ ਆਮ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਗਿਆਨ ਹੀ ਨਹੀਂ ਹੈ ਸੋ ਇਹ ਜੋ ਮਨਰੇਗਾ ਸਕੀਮ ਲਈ ਵਿਸ਼ੇਸ਼ ਬਜਟ ਭਾਰਤ ਸਰਕਾਰ ਦਿੰਦੀ ਸੀ ਉਹ 90% ਹੁੰਦਾ ਸੀ 10% ਸੂਬਾ ਸਰਕਾਰਾਂ ਨੇ ਪਾਉਂਦਾ ਸੀ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ ਉਹਨੇ 10% ਵੀ ਯੋਗਦਾਨ ਪਾਉਂਦਾ ਕਿ 90% ਕੇਂਦਰ ਵਾਲੇ ਬਜਟ ਤੇ ਚੱਲਦਾ ਸੀ ਅੱਜ ਇੱਕ ਜਿਵੇਂ ਖੇਤੀ ਦੇ ਕਾਲੇ ਕਾਨੂੰਨ ਹੈ ਬਣਾਏ ਸੀ ਇਹਨਾਂ ਨੇ ਨਰਿੰਦਰ ਮੋਦੀ ਨੇ ਉਹ ਵੀ ਕਿਸਾਨਾਂ ਨਾਲ ਤੇ ਮਜ਼ਦੂਰਾਂ ਨਾਲ ਧੱਕਾ ਹੀ ਕੀਤਾ ਸੀ ਅੱਜ ਜਿਹੜਾ ਮਜ਼ਦੂਰਾਂ ਦੇ ਹੱਕਾਂ ਦੇ ਚੁੰਨਾ ਤੇ ਜਿਹੜਾ ਡਾਕਾ ਮਾਰਿਆ ਉਹਦੇ ਚ ਇਹਨਾਂ ਨੇ 60 40 ਦੀ ਰੇਸ਼ੋ ਰੱਖੀ ਹੈ ਵੀ 60% ਕੇਂਦਰ ਸਰਕਾਰ ਦੇ ਉਹ ਵੀ 40% ਸੂਬਾ ਸਰਕਾਰਾਂ ਪਾਉਣਗੀਆਂ ਉਹ ਸੂਬਾ ਸਰਕਾਰਾਂ ਤਾਂ 10% ਨਹੀਂ ਪਾਉਂਦੀਆਂ ਸੀ 40% ਇੰਨਾ ਬੋਝ ਝੱਲਣਗੇ ਕਿਵੇਂ ਕਹਿਣ ਤੋਂ ਭਾਵ ਕਿ ਜੇ ਉਹ 40% ਨਹੀਂ ਹੁੰਦੇ ਫਿਰ ਉਹ ਕੇਂਦਰ ਸਰਕਾਰ ਦੇ ਖਿਲਾਫ ਧਰਨੀ ਮੁਜਾਰੇ ਹਨ ਕਿ ਮਿਸਟਰ ਨੂੰ ਤੇ ਕਿਉਂ ਲਾ ਰਹੇ ਆ ਸਰ ਗੱਲ ਇਹ ਹੈ ਕਿ ਦੇਖੋ ਇਹਨਾਂ ਨੇ 40% ਦੀ ਲਿੰਟ ਰੱਖੀ ਵੀ ਸੂਬਾ ਸਰਕਾਰਾਂ ਪਾਉਣਗੀਆਂ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ 10% ਨਹੀਂ ਪਾਰੀ ਔਰ ਇਹ ਜਿਆਦਾ ਪ੍ਰਭਾਵ ਦੀ ਸਾਡਾ ਪੰਜਾਬ ਹੈ ਭਾਵੇਂ ਕਿ ਸਾਰੇ ਭਾਰਤ ਦੇ ਵਿੱਚ ਲਗਭਗ 26 ਕਰੋੜ ਮਜ਼ਦੂਰ ਹਨ ਰੇਗਾ ਮਜ਼ਦੂਰ ਔਰ 26 ਕਰੋੜ ਰੇਗਾ ਮਜ਼ਦੂਰ ਸਾਰੇ ਭਾਰਤ ਚ ਪੰਜਾਬ ਦੇ ਵਿੱਚ 20 ਲੱਖ 3000 ਜਿਹੜੇ ਮਜ਼ਦੂਰ ਆ ਜਿਨ੍ਹਾਂ ਦੇ ਕਾਰਡ ਬਣੇ ਹੋਇਆ ਕਹਿਣ ਤੋਂ ਭਾਵ ਕਿ 5-5 ਜੀ ਆ ਜਿਹੜੇ ਇੱਕ ਘਰ ਦੇ ਆ ਤੇ 1 ਲੱਖ ਜਿਹੜਾ ਨਰੇਗਾ ਮਜ਼ਦੂਰ ਆ ਜਿਹੜਾ ਸਾਡਾ ਪ੍ਰਭਾਵਿਤ ਹੋ ਰਿਹਾ ਪੰਜਾਬ ਦਾ ਔਰ ਜਿਹੜਾ ਅੱਜ ਸਾਡੇ ਇਹਨਾਂ ਮਜੂਰਾਂ ਦੇ ਚੁੰਨਾ ਤੇ ਡਾਕਾ ਮਾਰਿਆ ਮੈਂ ਦੱਸਣਾ ਚਾਹਣਾ ਕਿ ਬੜੀ ਤੇਜ਼ੀ ਨਾਲ ਇਹਨਾਂ ਨੇ ਇਹ ਕਾਲਾ ਕਾਨੂੰਨ ਪਾਸ ਕੀਤਾ ਸੇਮ ਡੇ ਤੇ ਛੁੱਟੀ ਵਾਲੇ ਦਿਨ 21 ਤਰੀਕ ਨੂੰ 21 ਦਸੰਬਰ ਨੂੰ ਇਹਨਾਂ ਨੇ ਰਾਸ਼ਟਰਪਤੀ ਦੇ ਵਿਸਾਇਣ ਕਰਾਈ ਰਾਸ਼ਟਰਪਤੀ ਭਾਵੇਂ ਕਿ ਇੱਕ ਪਛੜੇ ਕਬੀਲੇ ਦੀ ਹੈ ਬੀਬੀ ਔਰਤ ਹੈ ਜਿਹੜੀ ਸਾਡੀ ਦਰੋਪਦੀ ਮੁਰਮੂ ਉਹਨਾਂ ਨੇ ਵੀ ਸੋਚਿਆ ਕਿ ਮੈਂ ਇਹ ਸਾਡੇ ਗਰੀਬ ਲੋਕਾਂ ਦੇ ਹੱਕਾਂ ਦੇ ਜਿਹੜਾ ਡਾਕਾ ਮਾਰਨ ਵਾਸਤੇ ਕਾਲਾ ਕਾਨੂੰਨ ਬਣ ਰਿਹਾ ਮੈਨੂੰ ਇਹਦੀ ਵਿਰੋਧਤਾ ਕਰਨੀ ਚਾਹੀਦੀ ਹੈ ਸੋ ਅਸੀਂ ਆਲ ਇੰਡੀਆ ਮਾਜੀਬੀ ਸੈਕ ਵੈਲਫੇਅਰ ਐਸੋਸੀਏਸ਼ਨ ਆ ਇਹਦੀ ਸਖਤ ਸ਼ਬਦਾਂ ਚ ਨਖੇਦੀ ਕਰਦੇ ਆਂ ਔਰ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੇ ਜੋ ਵੀ ਕੋਈ ਮੂਵਮੈਂਟ ਚੱਲੂਗੀ ਕੋ ਇਹ ਸਰਕਾਰ ਦੇ ਵਿਰੁੱਧ ਇਸ ਕਾਲੇ ਕਾਨੂੰਨ ਨੂੰ ਵਾਪਸ ਕਰਨ ਲਈ ਕਿਉਂਕਿ ਇਹ ਇੱਕ ਗੈਰ ਸੰਵਿਧਾਨਕ ਹੈ ਇਹ ਕਾਲਾ ਕਾਨੂੰਨ ਐਡਾ ਗੈਰ ਸੰਵਧਾਨਿਕ ਹੈ ਕਿ ਪੂਰੇ ਤਾਨਾਸ਼ਾਹੀ ਇਹਦੇ ਚ ਇਹ ਤਾਂ ਔਰੰਗਜ਼ੇਬ ਨਾਲੋਂ ਵੀ ਟੱਪ ਗਏ ਵੀ ਗਰੀਬਾਂ ਨੂੰ ਮਾਰ ਦਿਓ ਗਰੀਬਾਂ ਦੇ ਚੁੱਲ੍ਹੇ ਆ ਜਿਹੜੇ ਉਹ ਮਤਲਬ ਠੰਡੇ ਕਰ ਦਿਓ ਸਰਕਾਰਾਂ ਗਰੀਬ ਲੋਕਾਂ ਨੂੰ ਆਮ ਲੋਕਾਂ ਲਈ ਕੋਈ ਸਹੂਲਤਾਂ ਪ੍ਰੋਵਾਈਡ ਕਰਦੀਆਂ ਇਹ ਖੁੰਦੇ ਸੋ ਜਿੱਥੇ ਪ੍ਰਧਾਨ ਮੰਤਰੀ ਸਾਡਾ ਇੱਕ ਕ੍ਰਾਈਮ ਮਨਿਸਟਰਾ ਜਿਹੜਾ ਨਰਿੰਦਰ ਮੋਦੀ ਉਹ ਸੈਂਟਰ ਦੇ ਵਿੱਚ ਸਾਡਾ ਲੋਕਤੰਤਰਕ ਢਾਂਚੇ ਨੂੰ ਤੈਸ਼ ਨਿਸ਼ ਕਰ ਰਿਹਾ ਹੈ ਭਾਰਤ ਦੇ ਸੰਵਿਧਾਨ ਨੂੰ ਉਹ ਛਿੱਕੇ ਟੰਗ ਰਿਹਾ ਹੈ ਇਸੇ ਤਰ੍ਹਾਂ ਪੰਜਾਬ ਸਰਕਾਰ ਵੀ ਸੁੱਤੀ ਪਈ ਹੈ ਔਰ ਇੰਨੀ ਸੁੱਤੀ ਪਈ ਹੈ ਕਿ ਅਜੇ ਤੱਕ ਇਹਨਾਂ ਨੇ ਇੱਕ ਵੀ ਬਿਆਨ ਨਰੇਗਾ ਮਨਰੇਗਾ ਸਕੀਮ ਜਿਹੜੀ ਹੈ ਬੰਦ ਕਰਨ ਦੇ ਇਹ ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਦਿੱਤਾ ਇਹ ਮਜ਼ਦੂਰ ਲੋਕਾਂ ਨੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਬਦਲਾਅ ਦੀ ਭਾਵਨਾ ਨਾਲ ਪੰਜਾਬ 'ਚ ਲਿਆਂਦੀ ਸੀ ਕਿਉਂਕਿ ਪੰਜਾਬ 'ਚ ਭ੍ਰਿਸ਼ਟਾਚਾਰ ਦਾ ਇੰਨਾ ਬੋਲਬਾਲਾ ਹੋ ਚੁੱਕਾ ਸੀ ਅਸੀਂ ਸਾਰੇ ਲੋਕਾਂ ਨੇ ਬਹੁਤ ਸਖਤ ਮਿਹਨਤ ਨਾਲ ਘਰ ਘਰ ਜਾ ਕੇ ਇਹ ਸਰਕਾਰ ਬਣਾਈ ਹੈ ਪਰ ਇਹ ਸਰਕਾਰ ਵੀ ਜਿਹੜੀ ਹੈ ਭਗਵੰਤ ਮਾਨ ਦੀ ਸਰਕਾਰ ਭਗਵੰਤ ਮਾਨ ਵੀ ਖੋਦ ਕੇਜਰੀਵਾਲ ਤੇ ਸੰਸੋਨੀਏ ਦੀ ਕੱਠ ਪੁਤਲੀ ਬਣਿਆ ਹੋਇਆ ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੇਸ਼ਵਾਸੀਆਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਮੁਲਾਜ਼ਮ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਓ ਇਹਨਾਂ ਕਾਲੇ ਕਾਨੂੰਨਾਂ ਦਾ ਵਿਰੋਧ ਕਰੀਏ ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਅੱਜ ਇਹ ਮਨਰੇਗਾ ਮਜ਼ਦੂਰਾਂ ਦੇ ਧੰਦਾ ਚੌਰਟ ਹੋਇਆ ਇਹ ਮੁਲਾਜ਼ਮਾਂ ਨੂੰ ਵੀ ਪਹਿਣਗੇ ਇਹ ਤੁਹਾਡੇ ਸਾਡੇ ਕਾਰੋਬਾਰੀਆਂ ਨੂੰ ਵੀ ਪਹਿਣਗੇ ਸਾਡੇ ਵਪਾਰੀ ਲੋਕਾਂ ਨੂੰ ਵੀ ਪਹਿਣਗੇ ਸਾਡੇ ਜਿਹੜੇ ਮਜ਼ਦੂਰ ਰੇੜੀਆਂ ਲਾਉਂਦੇ ਆ ਸ਼ਹਿਰਾਂ 'ਚ ਜਾਂ ਸਾਡੇ ਜੋ ਵੀ ਕਿਰਤੀ ਕੰਮੇ ਨੇ ਬੇਜ਼ਮੀਨੇ ਲੋਕ ਨੇ ਉਹਨਾਂ ਲੋਕਾਂ ਤੇ ਵੀ ਇਹ ਘਵਾੜਾ ਚੱਲੂਗਾ ਸੋ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਆਲ ਇੰਡੀਆ ਮਜ਼ਬੀਸ ਐਕ ਵੈਲਫੇਅਰ ਐਸੋਸੀਏਸ਼ਨ ਅਪੀਲ ਕਰਦੀ ਹੈ ਕਿ ਇਕੱਠੇ ਹੋ ਕੇ ਇੱਕ ਐਸਾ ਅੰਦੋਲਨ ਚਲਾਈਏ ਜਿਵੇਂ ਕਿਸਾਨਾਂ ਨੇ ਇਕੱਠੇ ਹੋ ਕੇ ਸਾਰੇ ਭਾਰਤ ਦੇ ਕਿਸਾਨ ਜਥੇਬੰਦੀਆਂ ਨੇ ਉਹ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਦਿੱਲੀ ਦੀਆਂ ਹੱਦਾਂ ਤੇ ਲਗਾਤਾਰ 1.5 ਸਾਲ ਤਰਨਾ ਰੱਖਿਆ ਸਾਨੂੰ ਵੀ ਰਾਸ਼ਟਰਪੱਤਰ ਤੇ ਇੱਕ ਵਿਸ਼ੇਸ਼ ਐਸੀ ਮੂਵਮੈਂਟ ਬਣਾਉਣੀ ਚਾਹੀਦੀ ਹੈ ਤਾਂ ਕਿ ਇਹ ਕਾਲਾ ਕਾਨੂੰਨ ਵਾਪਸ ਹੋ ਸਕੇ ਕੀ ਨਾਮ ਹੈ ਤੁਹਾਡਾ ਤੇ ਕੀ ਪੜਾਣਾ ਜਾਂਦੇ ਹੋ ਮੈਂ ਸੁਮਿੰਦਰ ਸਿੰਘ ਗੱਜਨਵਾਲਾ ਜਿਹੜੇ ਕੇਂਦਰ ਸਰਕਾਰ ਜੜੀਆਂ ਬੁਲਾਜਮ ਮਾਰੂ ਮਜ਼ਦੂਰ ਮਾਰੂ ਕਿਸਾਨ ਤੋਂ ਦੀਆਂ ਨੀਤੀਆਂ ਲੈ ਕੇ ਆਈ ਹੈ ਜਿਹਦੇ ਵਿੱਚ ਮਜ਼ਦੂਰਾਂ ਦਾ ਜਿਹੜਾ ਸੀਗਾ ਉਹਨੇ 22 ਜਿਹੜੇ ਕੋਡ ਹੁੰਦੇ ਸੀ 22 ਕਾਨੂੰਨ ਹੁੰਦੇ ਸੀ ਜਿਹੜੇ ਮਜ਼ਦੂਰਾਂ ਦੇ ਪੱਖ ਦੇ ਵਿੱਚ ਹੁੰਦੇ ਸੀ ਜਿਹਦੇ ਵਿੱਚ 8 ਘੰਟੇ ਦਾ ਸਮਾਂ ਹੁੰਦਾ ਸੀਗਾ ਜੇ ਮਜ਼ਦੂਰ ਦੇ ਕੋਈ ਸਰਟੀਫਿਕੇਟ ਲੱਗ ਜੇ ਤਾਂ ਜਿਹੜਾ ਉਹ ਉੱਥੋਂ ਦਾ ਮਾਲਕ ਸੀਗਾ ਉਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਦਾ ਇਲਾਜ ਕਰਾਵੇ ਉਹਨੂੰ ਬੋਝਵਾ ਦੇਵੇ ਤੇ ਇਸ ਤਰ੍ਹਾਂ ਦੇ ਜਿਹੜੇ ਅੱਗੇ ਜਦੋਂ ਲੇਡੀਜ਼ ਨੂੰ ਛੁੱਟੀ ਮਿਲਦੀ ਸੀਗੀ بیمਾ ਹੁੰਦਾ ਸੀਗਾ ਹੋਰ ਸਹੂਲਤਾਂ ਮਿਲਦੀਆਂ ਸੀਗੀਆਂ ਪਰ ਇਸ ਸਮੇਂ ਜਿਹੜੀ ਕੇਂਦਰ ਸਰਕਾਰ ਹੈਗੀ ਆ ਜਿਹੜੀ ਹਰ ਪੱਖ ਦੇ ਦੇ ਮਜ਼ਦੂਰਾਂ ਨੂੰੜਾ ਹੈਗਾ ਉਹ ਮਾਰਨਾ ਚਾਹੁੰਦੀ ਹੈਗੀ ਰੋਜ਼ਗਾਰ ਬਣਾਉਣਾ ਚਾਹੁੰਦੀ ਹੈਗੀ ਆ ਤਾਂ ਉਹਨੇ ਜਿਹੜੇ 22 ਜਿਹੜੇ ਕਾਨੂੰਨ ਸੀਗੇ ਉਹਨਾਂ ਦੀ ਜਗ੍ਹਾ ਤੇ ਚਾਰ ਜਿਹੜੇ ਆ ਲੇਬਰ ਕੋਡ ਲੈ ਕੇ ਆਂਦੇ ਆ ਜਿਹਦੇ ਵਿੱਚ ਨਾ ਤਾਂ ਉਹ ਯੂਨੀਅਨ ਬਣਾ ਸਕਦੇ ਹੈਗੇ ਆ ਨਾ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋਣ ਸਮੇ ਮੋੜਵਾ ਲੈ ਸਕਦੇ ਹੈਗੇ ਆ ਕੇਂਦਰ ਨੇ ਜਿਹਾ ਕੀਤਾ ਹੈਗਾ ਵੀ ਉਹ ਯੂਨੀਅਨ ਨਹੀਂ ਬਣਾ ਸਕਦੇ ਕਿ ਜੇ ਉਹ ਹਾਦਸਾ ਹੁੰਦਾ ਹੈਗਾ ਤਾਂ ਜ਼ਿੰਮੇਵਾਰਤਾ ਦਾ ਮਾਲਕ ਨਹੀਂ ਹੋਊਗਾ ਫੈਕਟਰੀ ਵਾਲਾ ਨਹੀਂ ਹੋਊਗਾ ਸਗੋਂ ਮਜ਼ਦੂਰ ਹੀ ਜਿਹੜਾ ਹੈਗਾ ਜ਼ਿੰਮੇਵਾਰ ਹੋਊਗਾ ਇਸ ਲਈ ਜਿਹੜੇ ਚਾਰ ਲੇਬਰ ਕੋਡ ਹੈਗੇ ਆ ਜਿਹੜੇ ਮਜ਼ਦੂਰਾਂ ਦੇ ਵਿਰੁੱਧ ਹੈਗੇ ਆ ਸਾਡੇ ਜਥੇਬੰਦੀ ਜਿਹੜੀ ਹੈ ਗਿਆਲ ਨੇ ਮੈਂ ਫਰਿਆ ਐਸੋਸੀਏਸ਼ਨ ਇਹਨਾਂ ਦੀ ਸ਼ਕਤੀਸ਼ਾਲੀਨ ਘੇਦੀ ਕਰਦੀ ਹੈਗੀ ਆ ਅਸੀਂ ਮੰਗ ਕਰਦੇ ਹੈਗੇ ਆ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਸਾਰੀਆਂ ਜਿਹੜੀਆਂ ਜਿਹੜੇ ਵਿਰੋਧੀ ਧਿਰ ਦੇ ਤੋਂ ਮੰਗ ਕਰਦੇ ਹੈਗੇ ਆ ਕਿ ਉਹ ਕੇਂਦਰ ਸਰਕਾਰ ਦੇ ਖਿਲਾਫ ਮੋਦੀ ਸਰਕਾਰ ਦੇ ਖਿਲਾਫੜਾ ਹੈਗਾ ਮਜ਼ਦੂਰਾਂ ਨਾਲ ਜਿਹੜਾ ਜਾਤੀ ਹੋ ਰਹੀ ਹੈਗਾ 4 ਕੋੜਾਂ ਦੇ ਨਾਲ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਉਹ ਆਵਾਜ਼ بلند ਕਰਨ ਤੇ ਜਿਹੜਾ ਮਜ਼ਦੂਰਾਂ ਦਾ ਹੱਕ ਮਾਰਿਆ ਜਾ ਰਿਹਾ ਹੈਗਾ ਹੱਕ ਖੋਏ ਜਾ ਰਹੇ ਉਹਨਾਂ ਕੋਲ ਜਿਹੜੇ ਸਰਦਾਰ ਨੇ ਦਿੱਤੇ ਹੈਗੇ ਆ ਤੇ ਇਸ ਲਈ ਜਿਹੜੀਆਂ ਅੜਿਛਤੀ ਮੰਦੀ ਵੀ ਇਹ ਮੰਗ ਕਰਤੀ ਹੈਗੀ ਆ ਜਿਹੜੇ 4 ਕੋੜ ਬਿੱਲਾਂ ਦੀ ਜਗ੍ਹਾ ਤੇ ਜਿਹੜੇ ਪਹਿਲੇ ਪੁਰਾਣੇ ਕੋੜ ਬਿੱਲ ਹੈਗੇ ਆ ਜਿਹੜੇ ਮਜ਼ਦੂਰਾਂ ਦੇ ਪੱਖ ਦੇ ਵਿੱਚ ਹੈਗੇ ਆ ਉਹ ਮੋੜ ਬਹਾਲ ਕਰਕੇ ਜਿਹੜੇ ਹੈਗਾ ਸਵਿਧਾਨ ਦੇ ਅਨਸਾਰ ਉਹਨਾਂ ਨੂੰ ਜਿਹੜਾ ਜੋ ਹੱਕ ਮਿਲਦਾ ਹੈਗਾ ਉਹ ਦਿੱਤਾ ਜਾਵੇ ਜੇ ਸਰਕਾਰ ਮੰਗਾ ਨਹੀਂ ਮੰਨਦੀ ਤਾਂ ਫਿਰ ਅਗਲੀ ਸਰਕਾਰ ਮੰਗਾ ਨਹੀਂ ਮੰਨਦੀ ਤਾਂ ਅਸੀਂ ਜਿਹੜਾ ਹੈਗਾ ਜਿਹੜੇ ਲੋਕ ਪੱਖੀ ਜਿਹੜੇ ਜਦੇ ਮੰਦੀਆਂ ਹੈਗੀਆਂ ਮਜ਼ਦੂਰਾਂ ਪੱਖੀ ਜਦੇ ਮੰਦੀਆਂ ਜਾਂ ਬਲਾਜ ਪੱਖੀ ਜਦੇ ਮੰਦੀਆਂ ਨਾਲ ਉਹਨਾਂ ਨੂੰ ਮਿਲ ਕੇ ਜਿਹੜਾ ਹੈਗਾ ਇਹਦੇ ਖਲਾਫ ਜਿਹੜਾ ਹੈਗਾ ਅਸੀਂ ਕੋਲ ਉਹ ਜਿਹੜਾ ਹੈਗਾ ਜੋ 28 ਨੂੰ ਜਥੇਬੰਦੀਆਂ ਦੀ ਮੀਟਿੰਗ ਹੋ ਰਹੀ ਹੈਗੀ ਆ ਲੰਡਰਨ ਦੇ ਵਿੱਚ ਅਸੀਂ ਉਹਨਾਂ ਮਿਲਕੇਗਾ ਕੇ ਕੇਂਦਰ ਸਰਕਾਰ ਦੇ ਖਿਲਾਫ ਅਸੀਂ ਜਿਹੜਾ ਕੋਰਟ ਦੇ ਵਿੱਚ ਹਿੱਸੇ ਸਲਾਵਾਂਗੇ ਤੇ ਬਣਦਾ ਜਿਹੜਾ ਸਾਡੀ ਜਥੇਬੰਦੀ ਹੈਗੀ ਆ ਉਹਦੇ ਵਿੱਚ ਬਣਦਾ ਯੋਗਦਾਨ ਪਾ ਲਈਏ। ਹਾਂਜੀ। ਕੀ ਬਿਕਸ ਸਰ? ਹਾਂ। ਅਸੀਂ ਜਿਹੜਾ ਕਹਿੰਦੇ ਆ ਨਾ ਅੱਜ ਇਹਨੂੰ ਫੋਟੋ ਕਰ ਦੇ ਲਾ ਦੇ। ਸਰਾਇ ਸਰ ਹਾਂ।